ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਬਾਈ ਬਲਕਰਨ ਪਿੰਡ ਰਾਮਸਰੇ ਤੋਂ ਠੇਕੇਦਾਰ ਭਰਾ ਸਾਡੇ ਕੋਲੇ 20 ਕੁ ਦਿਨ ਪਹਿਲਾਂ ਪਹੁੰਚਿਆ ਸੀ। ਸੋ ਬਾਈ ਕਹਿੰਦਾ ਬਾਈ ਨੇ ਆਪਾਂ ਨੂੰ ਨਾ ਬਾਈ ਫੁੱਲ ਹੈਵੀ ਸਾਈਜ਼ ਦੇ ਵਿੱਚ, ਫੁੱਲ ਹੈਵੀ ਵਜਨ ਦੇ ਵਿੱਚ ਤੇ ਫੁੱਲ ਹੈਵੀ ਰੇਟ ਵਾਲਾ ਕਰਾਹਾ ਚਾਹੀਦਾ ਬਾਈ। ਸੋ ਬਾਈ ਕਹਿੰਦਾ ਬਾਈ ਆਪਣਾ ਮਿੱਟੀ ਦਾ ਕੰਮ ਆ, ਕਿਰਾਏ ਦਾ ਕੰਮ ਆ, ਵੀ ਪੂਰਾ ਜਿਹੜਾ ਜ਼ਿਆਦਾ ਮਿੱਟੀ ਲੈ ਜੇ ਕਰਾਹਾ, ਉਹ ਕਰਾਹਾ ਸਾਨੂੰ ਚਾਹੀਦਾ ਬਾਈ। ਸੋ ਬਾਈ ਨੂੰ ਆਪਾਂ ਸੁਜੈਸਟ ਕੀਤਾ ਬਾਈ ਵੀ 8.5 ਫੁੱਟ ਬਾਈ ਫੁੱਲ ਔਨ ਟੌਪ ਕਰਾਹਾ ਬਣਦਾਗਾ, 8.5 ਫੁੱਟ ਜਿਹਦੀ ਲੰਬਾਈ ਹੁੰਦੀ ਆ ਤੇ 2.5 ਫੁੱਟ ਜਿਹੜੇ ਕਰਾਹ ਦੀ ਉਚਾਈ ਹੁੰਦੀ ਆ। ਸੋ ਉਹ ਵਾਲਾ ਕਰਾਹਾ ਬਾਈ ਨੂੰ ਆਪਾਂ ਰੈਡੀ ਕਰਕੇ ਦਿੱਤਾ ਬਾਈ। ਸੋ ਬਾਈ ਜੀ, ਇਹਦਾ ਜਿਹੜਾ ਵਜਨ ਆ ਨਾ, ਵਜਨ ਇਹਦਾ ਮਿਨੀਮਮ ਹੈਗਾ 2 ਕੁਆਂਟਲ ਤੋਂ ਉੱਤੇ ਉੱਤੇ, 2 ਕੁਆਂਟਲ 15-20 ਕਿਲੋ ਕਰਾਹੇ ਦਾ ਵਜਨ ਹੈਗਾ। ਸੋ ਇਹਦੇ ਵਿੱਚ ਸਪੈਸ਼ਲ ਘੋੜੀ ਲਾਈ ਹੋਈ ਆ ਆਪਾਂ। ਜੇ ਘੋੜੀ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਬਾਈ ਜੀ, ਜਿਹੜੀ ਘੋੜੀ ਇਹਦੇ ਵਿੱਚ ਲਾਈ ਆਪਾਂ ਫੁੱਲ ਐਂਡ ਹੈਵੀ ਲਾਈ ਹੋਈ ਆ। ਬਾਈ ਕਹਿੰਦਾ ਬਾਈ ਵੀ ਇਹੋ ਜਿਹੀ ਘੋੜੀ ਲਾ ਦਿਓ ਜਿਹੜੀ ਨਾ ਟੁੱਟੇ ਨਾ ਤਿੜਕੇ। ਸੋ ਬਾਈ ਨੂੰ ਆਪਾਂ ਫੁੱਲ ਔਨ ਗਾਰੰਟੀ ਦਿੱਤੀ ਆ ਬਾਈ ਵੀ ਪੂਰੀ ਵਧੀਆ ਘੋੜੀ ਲਾ ਕੇ ਦੇਵਾਂਗੇ ਇਹਦੇ ਵਿੱਚ ਆਪਾਂ। ਜੇ ਘੋੜੀ ਦੀ ਗੱਲ ਕਰੀਏ ਬਾਈ ਵੀ ਇਹਦੇ ਵਿੱਚ ਆਪਾਂ 2.5 ਇੰਚੀ 5 ਸੂਤ ਦੀ ਘੋੜੀ ਲਾਈ ਹੋਈ ਆ, 2.5 ਇੰਚੀ ਚੌੜੀ ਤੇ 5 ਸੂਤ ਮੋਟੀ। ਸੋ ਫੁੱਲ ਹੈਵੀ ਇਹਦੇ ਵਿੱਚ ਆਪਾਂ ਘੋੜੀ ਲਾਈ ਹੋਈ ਆ। ਸੋ ਬਾਈ ਨੂੰ ਆਪਾਂ ਅੱਜ ਡਿਲੀਵਰੀ ਦੇ ਰਹੇ ਆ ਕਰਾਹੇ ਦੀ। ਸੋ ਭੇਜਾਂਗੇ ਕਰਾਹਾ ਆਪਾਂ, ਡਿਲੀਵਰੀ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜਾ ਭਰਾ ਬਾਈ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ, ਸੋਚ ਰਿਹਾ ਕਰਾਹਾ ਬਣਾਉਣ ਲਈ, ਕਿਸੇ ਵੀ ਸਾਈਜ਼ ਦਾ, ਕਿੰਨੇ ਵੀ ਵਜਨ ਦਾ, ਕਿਸੇ ਵੀ ਟਰੈਕਟਰ ਮਗਰ, ਤਾਂ ਇੱਕ ਵਾਰੀ ਜ਼ਰੂਰ ਯਾਦ ਕਰ ਲਿਓ ਤੁਹਾਡੇ ਭਰਾ ਨੂੰ ਤੇ ਵਿਜ਼ਿਟ ਕਰਨਾ ਨਾ ਭੁੱਲਣਾ ਜੀ ਮਿਸਤਰੀ Labh singh ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ, ਸਾਡਾ ਸਕਰੀਨ ਉੱਤੇ ਨੰਬਰ ਚੱਲ ਰਿਹਾ, ਤੁਸੀਂ ਕਰਾਹਾ ਬੁੱਕ ਕਰਨ ਲਈ ਸਾਨੂੰ ਕਾਲ ਕਰ ਸਕਦੇ ਹੋ। ਕਿਤੋਂ ਵੀ ਦੂਰ ਨੇੜਿਓਂ, ਪੰਜਾਬ, ਰਾਜਸਥਾਨ, ਹਰਿਆਣਾ, ਫੋਰਨ ਕੰਟਰੀ ਤੋਂ ਵੀ ਤੁਸੀਂ ਕਾਲ ਕਰ ਸਕਦੇ ਹੋ, ਆਪਾਂ ਡਿਲੀਵਰੀ ਦੇ ਦਾਂਗੇ ਬਾਈ ਜੀ। ਸੋ ਇਹ ਤਾਂ ਜੀ ਕਰਾਹੇ ਦੀ ਅਗਲੀ ਸਾਈਡ ਸੀ। ਸੋ ਇਸ ਤੋਂ ਬਾਅਦ ਕਰਾਹੇ ਦੀ ਬੈਕ ਸਾਈਡ ਦੀ ਗੱਲ ਕਰਦੇ ਹਾਂ। ਆ ਜਾਓ ਬਾਈ। ਲੈ ਵੀ ਵੀਰ, ਮਾੜਾ ਜਿਹਾ ਪਿੱਛੇ ਨੂੰ ਬੈਕ ਕੈਮਰਾ ਘੁਮਾ ਦੇ। ਸੋ ਬੈਕ ਸਾਈਡ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕਰਾਹਾ ਵੀ ਇਹਦੇ ਵਿੱਚ ਜਿਹੜੇ ਆਪਾਂ ਬੀਮ ਲਾਏ ਹੋਏ ਨਾ, ਉਹ 2.5 ਇੰਚੀ 2.5 ਸੂਤ ਵਾਲੇ ਫੁੱਲ ਐਂਡ ਹੈਵੀ ਲਾਏ ਹੋਏ ਆ। ਸੋ ਬਾਈ ਨੇ ਆਪਾਂ ਨੂੰ ਆਪਣੇ ਕੋਲੇ ਵਿਚਾਰਾ ਵੀ ਗਾਰੰਟੀ ਨਾਲ ਆਇਆ ਸੀ, ਵੀਰ ਕਹਿੰਦਾ ਵੀ ਵਧੀਆ ਕਰਾਹੇ ਬਣਦੇ ਆ, ਪੂਰਾ ਨਾਂ ਸੁਣਿਆ ਸੀ। ਸੋ ਤਾਂ ਕਰਕੇ ਬਾਈ ਨੂੰ ਆਪਾਂ ਫੁੱਲ ਐਂਡ ਪੂਰਾ ਤਸੱਲੀ ਦਿੱਤੀ ਆ ਵੀ ਪੂਰਾ ਇੱਕ ਨੰਬਰ ਕੰਮ ਤੁਹਾਨੂੰ ਕਰਕੇ ਦੇਵਾਂਗੇ। ਸੋ ਇਹਦੇ ਵਿੱਚ ਡਬਲ ਬੀਮ, ਉੱਤੇ ਥੱਲੇ ਡਬਲ ਬੀਮ ਲੱਗੇ ਹੋਏ ਆ। ਬਾਕੀ ਇਹ ਚਾਦਰ ਨੂੰ ਸਪੋਰਟ ਵੀ ਵਿਚਾਲੇ ਦਿੱਤੀ ਹੋਈ ਹੈਗੀ, ਤਾਂ ਜੋ ਵੀ ਉਚਾਈ ਹੋਣ ਕਰਕੇ ਕਰਾਹੇ ਦੀ ਚਾਦਰ 'ਚ ਕਈ ਵਾਰੀ ਕੋਈ ਚੀਜ਼ ਲੱਗ ਜਾਵੇ ਤਾਂ ਉਹ ਵਿੰਗੀ ਵਗੈਰਾ ਨਾ ਹੋ ਸਕੇ। ਸੋ ਇਹਦੇ ਵਿੱਚ ਆਪਾਂ ਸਪੋਰਟ ਲਾਈ ਹੋਈ ਆ ਤੇ 8.5 ਫੁੱਟ ਕਰਾਹ ਦੇ ਵਿੱਚ ਤਿੰਨ ਵਿਚਾਲੇ ਸਪੋਰਟਾਂ ਆ ਜਾਂਦੀਆਂ, ਜੋ ਕਰਾਹੇ ਨੂੰ ਫੁੱਲ ਐਂਡ ਹੈਵੀ ਮਜ਼ਬੂਤ ਬਣਾਉਂਦੀਆਂ ਨੇ। ਸੋ ਇੱਕ ਚੀਜ਼ ਤੁਹਾਨੂੰ ਹੋਰ ਡਿਫਰੈਂਟ ਨਜ਼ਰ ਆਉਂਦੀ ਹੋਣੀ ਆ, ਹਰੇਕ ਕਰਾਹੇ ਤੋਂ ਅਲੱਗ ਨਜ਼ਰ ਆਉਂਦੀ ਹੋਣੀ ਆ, ਉਹ ਆ ਕਿੱਲੀਆਂ ਕਰਾਹੇ ਦੀਆਂ। ਸੋ ਇਹ ਆਪਾਂ ਨੀਵੀਆਂ ਲਾਈਆਂ ਹੋਈਆਂ, ਇਹਦੇ ਗੈਪ ਛੱਡ ਕੇ ਲਾਉਣ ਦਾ ਆਪਣਾ ਮਕਸਦ ਇਹੀ ਆ ਵੀ ਜਦੋਂ ਕਰਾਹਾ ਆਪਾਂ ਲਾਈਏ ਤਾਂ ਉਹ ਫੁੱਲ ਸਹੀ ਤੇ ਸ਼ੁੱਧ ਚੱਲੇ। ਸੋ ਤਾਂ ਕਰਕੇ ਮੇਨਟੇਨ ਕਰਕੇ ਆਪਾਂ ਇਹਦੇ ਵਿੱਚ ਕਿੱਲੀਆਂ ਲਾਈਆਂ ਹੋਈਆਂ ਨੇ, ਰਕਾਬਾਂ ਵਗੈਰਾ ਪਾਈਆਂ ਹੋਈਆਂ ਨੇ। ਹੁੱਕ ਨੇੜੇ ਹੋ ਕੇ ਦਿਖਾ ਦੀ ਮੇਰਾ ਵੀਰ। ਉਹ ਬਾਈ ਕਹਿੰਦਾ ਬਈ ਕਈ ਵਾਰੀ ਟਰੈਕਟਰ ਵਗੈਰਾ, ਟਰਾਲਾ ਵਗੈਰਾ ਖੁੱਭ ਜਾਂਦਾ ਤਾਂ ਹੁੱਕ ਸਾਡੀ ਪੂਰੀ ਵਧੀਆ ਤੇ ਹੈਵੀ ਲਾ ਦਿਓ। ਸੋ ਆਪਾਂ ਵਧੀਆ ਪੂਰੀ ਹੁੱਕ ਲਾ ਕੇ ਦਿੱਤੀ ਆ, ਥੱਲੋਂ ਵੀ ਪੂਰੀ ਵਧੀਆ ਸਪੋਰਟ ਦਿੱਤੀ ਹੋਈ ਆ, ਤਾਂ ਜੋ ਵਿੰਗੀ ਵਗੈਰਾ ਨਾ ਹੋ ਸਕੇ। ਬਾਕੀ ਇਧਰੋਂ ਵੀ ਵੀਰ ਮੇਰਾ ਦਿਖਾ ਦੇ ਨੇੜੇ ਆ ਕੇ ਕਰਾਹਾ, ਫੁੱਲ ਵਧੀਆ ਤੇ ਹੈਵੀ ਬਣਾਇਆ ਹੋਇਆ ਬਾਈ ਜੀ। ਇਹਦੇ ਵਿੱਚ ਆਪਾਂ ਚਾਦਰ ਦੀ ਗੱਲ ਕਰੀਏ, ਚਾਦਰ ਇਹਦੇ ਵਿੱਚ ਆਪਾਂ ਟਾਟਾ ਲਪਾਰੋ ਦੀ ਕਾਲੀ ਪੂਰੀ ਵਧੀਆ ਲਾਈ ਹੋਈ ਹੈ 10 ਗੇਜ ਦੀ। ਸੋ ਜੇ ਛੁਰੀ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਛੁਰੀ, ਇਹਦੇ ਵਿੱਚ ਆਪਾਂ ਸਪੈਸ਼ਲ ਛੁਰੀ ਲਾਈ ਹੋਈ ਆ, ਜਿਹੜੀ ਕਿ ਲੁਧਿਆਣੇ ਤੋਂ ਤਿਆਰ ਹੋ ਕੇ ਆਉਂਦੀ ਹੈ ਸਪੈਸ਼ਲ, ਪੂਰੀ ਵਧੀਆ, 2.5 ਸੂਤ ਮੋਟੀ ਸ਼ੇਪਰ ਵਾਲੀ, ਉਹ ਲਾਈ ਹੋਈ ਹੈ ਪੂਰੀ ਮਹਿੰਗੀ, ਜਿਹਦੀ ਕਸਾਈ ਬਹੁਤ ਘੱਟ ਹੈ। ਸੋ ਜੇ ਤੁਸੀਂ ਵੀ ਕਰਾਹਾ ਬਣਾਉਣ ਲਈ ਸੋਚ ਰਹੇ ਹੋ ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਲਾਜ਼ਮੀ ਸ਼ੇਅਰ ਕਰ ਦਿਓ ਬਾਈ ਜੀ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ, ਤਾਂ ਜੋ ਆਪਣਾ ਐਡਰੈਸ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਸੋ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਜਿਹੜਾ ਭਰਾ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਆਪਣੇ ਨਾਲ ਜੁੜਿਆ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਿਹਾ ਬਾਈ, ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਜਿਹੜਾ ਭਰਾ YouTube channel ਤੇ ਪਹਿਲੀ ਵਾਰ ਆਇਆ ਬਾਈ ਆਪਣੇ ਤੇ, ਸੋ YouTube channel ਨੂੰ ਵੀ ਬੈਲ ਆਈਕਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਜਾਏ। ਸੋ ਜਰੂਰ ਦਿਓ ਸੇਵਾ ਵਾਲਾ ਮੌਕਾ ਜੀ, ਤੇ ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।